ਬਹੁਤ ਬਹੁਤ ਧੰਨਵਾਦ।
ਬਾਈ ਜੀ ਮੂੰਹ ਸਪਰੇ ਬਾਈ ਦੀ ਕਰਿਓ ਜੀ ਮੂੰਹ ਸਪਰੇ। ਤਾਂ ਪੈਂਦੀ ਹੋਈ ਰੇਡ, ਚੱਕਾ ਵਾਲਾ ਸ਼ੀਰਾ ਕਬੱਡੀ ਪਾਉਣ ਦੇ ਲਈ ਵੱਧ ਹੈ। ਲੈ ਵੀ ਹਾਕ ਮਾਰਿਆ, ਇਹ ਹੈਟ੍ਰਿਕ ਲਾਉਣੀ ਹੈ ਹੋ ਨੇੜੇ ਮੁੰਡਿਆ। ਆ ਪੈਂਦੀ ਹੋਈ ਰੇਡ ਤੇ ਮਨੀ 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 ਮਨੀ, ਆ ਦੂਜਾ ਜਫਾ ਲਾ ਗਿਆ। ਆ ਮਨੀ ਮੱਲੀਆ ਕੱਲਾ ਹੀ ਪਾਉਣ ਲੱਗ ਪਿਆ, ਇਹ ਤੇ ਸਿਰਾ ਹੀ ਲਾਉਣ ਲੱਗ ਪਿਆ। ਆ ਖੀਰਾ ਵਾਲੀ ਦੀ ਰੇਡ, ਫੜਿਆ ਹੋਇਆ ਗੁੱਟ, ਬੱਲੇ ਬੱਲੇ ਫੇਰ ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ, ਟੱਕਰ ਸਿਰੇ ਦੀ। ਆਓ ਕਬੱਡੀ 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 ਕਬੱਡੀ।
ਦਰਸ਼ਕ ਵੀਰਿਓ, ਸਵਾਦ ਆਉਂਦਾ ਕਿ ਨਹੀਂ ਚੱਕ ਰਾਮ ਸਿੰਘ ਵਾਲੇ ਦੇ ਮੇਲੇ ਦਾ?
ਸਿਰਾ ਹੋਏ
ਮੇਲਾ ਝੂਲਦਾ ਯਾਰਾ, ਮੇਲਾ ਨੱਚਦਾ ਯਾਰਾ, ਲੋਈਆਂ ਘੁੰਮਦੀਆਂ ਨੇ। ਆਹ ਬਠਿੰਡੇ ਦੇ ਚੱਕ ਰਾਮ ਸਿੰਘ ਵਾਲਾ
ਨਿਊਜ਼ੀਲੈਂਡ ਦੇ ਵੱਲੋਂ ਹਾਕ ਮਾਰੀ ਹੈ ਜੱਗੂ ਦੇ ਤਿੰਨ ਜੱਫੇ ਸੌ ਡਾਲਰ ਦੇ ਹੋਣਗੇ, ਸੌ ਡਾਲਰ ਦੇ। ਤਾਂ ਚੱਕਾ ਵਾਲੇ ਸ਼ੀਰੇ ਨੇ ਕਬੱਡੀ ਪਾ ਦਿੱਤੀ ਹੈ। ਚੱਕ ਅਲੀ ਸ਼ੇਰ ਦਾ ਗੱਭਰੂ ਕਿ ਫਾਈਨਲ ਮੈਚ ਕਬੱਡੀ ਦਾ ਸ਼ੁਰੂ ਹੋਇਆ, ਲੱਗਾ ਕੱਪ ਦਾ ਫੈਸਲਾ ਹੋਣ। ਦੇਖੋ ਜਾਫੀ ਅੜਨਗੇ ਮੂਰੇ ਪਹਾੜ ਬਣ ਕੇ। ਆ ਪੈਂਦੀ ਰੇਡ, ਆ ਮਨੀ ਮੱਲੀਆਂ ਵਾਲਾ ਕਰਾਉਂਦਾ ਬੱਲੇ ਬੱਲੇ, ਆ ਲੱਗਾ ਹੋਇਆ ਜੋਰ, ਇੱਥੇ ਰੱਖ ਕਬੱਡੀ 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 ਕਬੱਡੀ। ਇੱਕ ਵਾਰੀ ਮਨੀ ਨਹੀਂ ਤਾੜੀਆਂ।